ਤੇ ਬਾਕੀ ਦੇਖ ਸਕਦੇ ਆ ਜੀ, ਸੁਖਰਾਜ ਸਿੰਘ ਭੱਗੂਪੁਰ ਹਵੇਲੀਆਂ ਜੀ, ਉਹਨਾਂ ਦੀ ਯਾਦ ਦੇ ਵਿੱਚ, ਬਹੁਤ ਹੀਰਾ ਬੰਦਾ ਸੀ ਵੀਰ, ਉਹਨਾਂ ਦੀ ਯਾਦ ਦੇ ਵਿੱਚ ਵੀਰਾਂ ਨੇ ਕੈਂਪ ਲਾਇਆ ਜੀ ਦਵਾਈਆਂ ਦਾ। ਚੱਲ ਰਿਹਾ ਜੀ ਕਾਫੀ ਦਿਨਾਂ ਤੋਂ ਵੀਰਾਂ ਦਾ, ਵੀਰ ਸੁਖਪਾਲ ਸਿੰਘ ਦੀ ਯਾਦ ਦੇ ਵਿੱਚ ਜੀ। ਸਾਰੇ ਵੀਰ ਇੱਥੇ ਮੌਜੂਦ ਆ ਨਾਲ, ਕਿਉਂਕਿ ਸੁਖਪਾਲ ਸਿੰਘ ਵੀਰ ਸਾਡਾ ਬਹੁਤ ਵਧੀਆ ਤੇ ਹੀਰਾ ਬੰਦਾ ਸੀ ਬਾਈ ਜੀ, ਬੜੀ ਵੱਡੀ ਪਹਿਚਾਣ ਸੀ ਉਸ ਭਰਾ ਦੀ, ਤੇ ਅੱਜ ਉਸ ਦੀ ਯਾਦ ਦੇ ਵਿੱਚ ਕੈਂਪ ਲਾਇਆ ਗਿਆ ਜੀ। ਵਾਹਿਗੁਰੂ ਮਿਹਰ ਕਰੇ। ਹੋਰ ਜੱਸ ਦੇਖ ਸਕਦੇ ਹਾਂ ਜੀ, ਵਾਹਿਗੁਰੂ ਜੀ ਮਿਹਰ ਆ ਬਾਬਾ ਜੀ। ਹਾਂਜੀ ਬਾਬਾ ਜੀ, ਕਿਹਨਾਂ ਦੀ ਯਾਦ 'ਚ ਲਾਇਆ ਗਿਆ ਸਰਦਾਰ ਜੀ ਕੈਂਪ?
ਇਹ ਸੁਖਰਾਜ ਸਿੰਘ ਭੱਗੂਪੁਰ ਦੀ।
ਸੁਖਪਾਲ ਸਿੰਘ ਜੀ?
ਸੁਖਰਾਜ ਸਿੰਘ।
ਸੁਖਰਾਜ ਸਿੰਘ ਜੀ, ਸੁਖਰਾਜ ਸਿੰਘ ਭੱਗੂਪੁਰ, ਉਹਨਾਂ ਦੀ ਯਾਦ ਦੇ ਵਿੱਚ ਵੀਰ ਜੀ ਇਹ ਜਿਹੜਾ ਕੈਂਪ ਲਾਇਆ ਗਿਆ ਜੀ, ਬਹੁਤ ਵਧੀਆ। ਵਾਹਿਗੁਰੂ ਮਿਹਰ ਕਰੇ। ਤੇ ਇੱਧਰ ਚੱਲ ਰਿਹਾ ਜੀ, ਸ਼ਰਦਾਈਆਂ ਨੂੰ ਰਗੜੇ ਲੱਗ ਰਹੇ ਜੀ। ਵੀਰ ਸੁਖਰਾਜ ਸਿੰਘ, ਦੇਖ ਸਕਦੇ ਹੋ ਉੱਤੇ ਬੋਰਡ ਲੱਗਾ ਹੋਇਆ ਜੀ। ਵੀਰ ਭਰਾ ਦੇਖ ਸਕਦੇ ਹੋ ਜੀ, ਸੰਗਤਾਂ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੀਆਂ ਜੀ।
ਹਾਂਜੀ ਬਾਬਿਆ, ਕਿਵੇਂ ਆ?
ਵਧੀਆ ਜੀ, ਵਧੀਆ ਸਾਹਿਬ ਜੀ, ਵਧੀਆ।
ਠੀਕ ਠਾਕ ਜੇ?
ਕਿਰਪਾ ਜੀ, ਕਿਰਪਾ ਮਿਹਰ ਹੈ ਜੀ।
ਸਾਰਾ ਮੇਲਾ ਵਿਖਾ ਦੇਣਾ।
ਠੀਕ ਹੈ ਬਾਬਾ ਜੀ, ਠੀਕ ਆ। ਦੇਖ ਸਕਦੇ ਆ ਜੀ, ਸੰਗਤਾਂ ਛਕ ਰਹੀਆਂ ਸ਼ਰਦਾਈ। ਲਿਆਓ ਜੀ, ਸਾਨੂੰ ਵੀ ਛਕਾ ਦਿਓ ਸਾਹਿਬ। ਇਹਨੂੰ ਮਿਹਰ ਕਰੇ। ਵੀਰ ਭਰਾ ਦੇਖ ਸਕਦੇ ਆ ਜੀ, ਸੇਵਾਦਾਰ ਕਿਹੜਾ ਬਹੁਤ ਜ਼ਿਆਦਾ ਵਧੀਆ। ਆ ਵੀਰ ਜੂਠੇ ਆ। ਦੇਖ ਸਕਦੇ ਆ ਜੀ, ਸੰਗਤਾਂ ਵੱਡੀ ਗਿਣਤੀ 'ਚ ਵੀਰ ਸੇਵਾਦਾਰ ਲੱਗੇ ਹੋਏ ਆ ਸੇਵਾ ਦੇ ਵਿੱਚ ਜੀ। ਹੋਰ ਅਫਸਰ ਤੇ ਸੇਵਾ ਨਿਭਾ ਰਹੇ ਆ ਵੀਰ ਸਾਰੇ। ਦੇਖ ਸਕਦੇ ਹਾਂ ਜੀ, ਬਹੁਤ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਜੀ। ਵਾਹਿਗੁਰੂ ਮਿਹਰ ਕਰੇ।
ਤੇ ਬਾਕੀ ਦੇਖ ਸਕਦੇ ਆ ਜੀ, ਵੀਰ ਸਾਡਾ ਫੌਜ 'ਚ ਨੌਕਰੀ ਕਰਦਾ, ਵੀਰ ਸਾਡੇ ਦਾ ਕਾਕਾ ਜੀ। ਤੇ ਵੇਖੋ ਸਪੈਸ਼ਲ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਕਰਦੇ ਆ ਕਰਕੇ ਛੁੱਟੀ। ਹਾਂਜੀ ਬਾਬਾ ਜੀ, ਕਿੱਥੇ ਡਿਊਟੀ ਕਰਦਾ? ਸ਼ੇਰ ਜੈਪੁਰ ਜੀ।
ਇਹ ਡਿਊਟੀ ਜੈਪੁਰ ਕਰਦਾ ਜੀ।
ਤੇ ਮੇਲੇ ਦਾ ਕਰਕੇ ਆਇਆ ਜੀ?
ਮੇਲੇ ਦਾ ਕਰਕੇ ਆਇਆ।
ਵਾਹ ਜੀ ਵਾਹ, ਬਿਲਕੁਲ ਜੀ।
ਮੇਲੇ ਬਾਬਾ ਬੁੱਢਾ ਸਾਹਿਬ ਦਾ ਕਰਕੇ ਆਇਆ।
ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ। ਕੀ ਕਹਿਣਾ ਜੀ, ਕਿਵੇਂ ਲੱਗਾ ਮੇਲਾ ਬਾਬਾ ਜੀ?
ਬਹੁਤ ਵਧੀਆ ਜੀ, ਹੁਣ ਆਏ ਆ, ਦਰਸ਼ਨ ਦੀਦਾਰੇ ਕਰਾਂਗੇ।
ਅੱਛਾ ਜੀ, ਅੱਛਾ ਅੱਛਾ।
ਹਾਂਜੀ ਹਾਂਜੀ, ਪ੍ਰਸ਼ਾਦਾ ਪਾਣੀ ਛਕਾਂਗੇ।
ਤੇ ਬੜੀ ਵੱਡੀ ਸੇਵਾ, ਦੇਸ਼ ਦੀ ਸੇਵਾ ਕਰ ਰਹੇ ਨਾਲ ਨਾਲ ਦੀ ਨਾਲ।
ਜੀ ਜੀ।
ਵੇਖੋ ਵੀਰ ਦੇਸ਼ ਦੀ ਵੀ ਸੇਵਾ ਕਰਦਾ। ਆਰਮੀ ਆ ਕਿ ਬੀ ਆਰਮੀ ਚ? ਆਰਮੀ ਚ ਆ ਵੀਰ ਸਾਡਾ। ਬਹੁਤ ਵਾਹਿਗੁਰੂ ਚੜ੍ਹਦੀ ਕਲਾ ਕਰੇ ਵੀਰ ਦੇ ਬਣੇ, ਲੰਮੀਆਂ ਉਮਰਾਂ ਕਰੇ ਭਰਾ ਦੀਆਂ। ਮੇਲੇ ਦਾ ਕਰਕੇ ਸਾਹਿਬ ਜੀ ਆਇਆ ਏ, ਦੇਖ ਸਕਦੇ ਹੋ ਚੌਂ ਲੜੀਆਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਆ ਜੀ। ਅਖੀਰਲਾ ਦਿਨ ਅੱਜ ਦੇਖ ਸਕਦੇ ਆ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਇਹ ਫੋਟੋ ਭਾਜੀ ਤੁਹਾਡੇ ਭਰਾ ਦੀ ਆ।
ਇਸ ਤੋਂ ਇਲਾਵਾ ਦੰਦਾਂ ਦੇ ਵਾਸਤੇ ਮੰਨਿਆ। ਦੰਦ ਯਾਰ ਕਿੰਨਾ ਵੀ ਦਰਦ ਕਰਦਾ ਹੈ।
ਮੋਟਰਸਾਈਕਲ ਸਟੈਂਡ ਦੀ ਸੇਵਾ ਪਿੰਡ ਜੋਤੀ ਸ਼ਾਹ ਦੇ ਨੌਜਵਾਨਾਂ ਵੱਲੋਂ ਜੀ ਕੀਤੀ ਗਈ ਹੈ ਜੀ। ਜਿੰਨੀ ਵੀ ਸੇਵਾ ਫ੍ਰੀ ਸੇਵਾ ਚੱਲਦੀ ਰਹੀ ਹੈ ਜੀ, ਪਰਚੀ ਦਾ ਕੋਈ ਪੈਸਾ ਨਹੀਂ।
ਬਾਬਾ ਜੀ,
ਹਾਂਜੀ ਬਾਬਾ ਜੀ,
ਆਲੋ ਜੀ,
ਕਰੀ ਜਾਂਦੇ ਸੇਵਾ ਬਾਬਾ ਜੀ?
ਹਾਂਜੀ ਹਾਂਜੀ ਬਾਬਾ ਜੀ।
ਹਾਂਜੀ ਹਾਂਜੀ,
ਆਏ ਰਾਤਾ ਆਰਤੀ ਫਤਿਹ। ਤੈਨੂੰ ਆਪ ਨੂੰ ਪਤਾ ਸੀ ਬਾਬੇ ਦਾ ਮੇਲਾ, ਜੋੜ ਮੇਲਾ ਚੱਲਣਾ ਆ। ਜੋਤੀ ਦਾ ਲੋਈ ਤੇਰਾ ਤੇਰੇ ਸਾਰੇ ਹੀਰ ਭਾ ਜੋਤੀ ਦਾ ਤੇ ਮੁੰਡੇ ਚੰਗੇ ਮੋਟਾ ਦਰਾ ਦੜੀਏ ਆਰੇ ਸਾਰੇ ਇੱਥੇ, ਸਾਨੂੰ ਪਤਾ ਏ ਮੋਟਾ ਪੂਰੀ ਬੁੰਨ ਵਾਲੀ ਮਾਈ ਦੀ ਇੱਥੇ।
ਵਾਹ ਜੀ ਵਾਹ।
ਸਾਰੇ ਬੋਲ ਹੀਰਾਂ ਦਾ ਧੰਨ ਧੰਨ ਆ ਤੇਰੇ ਥੇਰਾ ਕਰਦੇ ਤੇ ਆ ਦੇਣ।
ਠੀਕ ਹੈ ਬਾਬੇ। ਉਹ ਬੱਲੇ ਸ਼ੇਰਾ ਬੰਨ ਤੇ ਵੀ ਬੜੀ ਸੇਵਾ ਕੀਤੀ ਆ ਇਹ ਵੀਰ ਨੇ, ਤੇ ਇੱਥੇ ਮੋਟਰਸਾਈਕਲ ਸਟੈਂਡ ਤੇ ਸੇਵਾ ਕਰ ਰਿਹਾ ਵੀਰ।
ਬੋਲ ਯਾਰ ਜੀ। ਬੰਨ ਲਈ ਪੂਰੀ ਆਪਾਂ ਦਿੱਤੀ ਏ।
ਸਾਰੀ ਜਿੰਨੀ ਵੀ ਸੇਵਾ ਭਾਊ ਜੀ, ਕੋਈ ਪੈਸਾ ਨਹੀਂ, ਫ੍ਰੀ ਫ੍ਰੀ ਸੇਵਾ ਵੀਰਾਂ ਵੱਲੋਂ ਕੀਤੀ ਜਾ ਰਹੀ ਹੈ ਜੀ। ਹੋਰ ਅਫਸਰੋ, ਦੇਖ ਸਕਦੇ ਆ ਜੀ ਕਿਵੇਂ ਮੋਟਰਸਾਈਕਲ ਲਾਏ ਗਏ ਆ ਜੀ। ਸਾਰੀ ਇਹ ਸੇਵਾ ਜਿੰਨੀ ਵੀ ਚੱਲਦੀ ਆ ਫ੍ਰੀ। ਪਤਾ ਜੀ ਪਤਾ, ਲੰਬੜਦਾਰ ਸਾਹਿਬ ਜੀ ਜੋਤੀ ਸ਼ਾਹ ਵਾਲੇ ਸਭਰਾ ਦੇ ਹੀ ਆ ਗਏ ਤੇ ਮਹਿੰਦਰ ਸਿੰਘ। ਠੀਕ ਹੈ ਜੀ। ਦੇਖ ਸਕਦੇ ਆ ਵੱਡੀ ਗਿਣਤੀ 'ਚ ਜਿਹੜੇ ਮੋਟਰਸਾਈਕਲ ਪਾਰਕਿੰਗ ਲੱਗੀ ਹੋਈ ਆ ਤੇ ਸਾਰੀ ਜ਼ਿੰਮੇਵਾਰੀ ਇਹਨਾਂ ਨੌਜਵਾਨਾਂ ਦੀ ਆ ਜੀ। ਸ਼ੇਅਰ ਕਰੋ ਵੀਡੀਓ।